ਪਿਛਲੇ ਜ਼ਮਾਨੇ ਦੀ ਗੱਲ ਹੈ, ਇੱਕ ਬੁੜ੍ਹਾ ਘਰ ਦੀ ਆਪਦੀ ਤੰਗੀ ਤੋਂ ਉਹ ਆਪਦੀ ਜੀਵਨ ਲੀਲਾ ਖਤਮ ਕਰਨ ਦੀ ਖਾਤਰ ਤੁਰ ਪਿਆ ਵੀ ਚਲੋ ਇਦੂੰ ਤਾਂ ਮਰ ਗਏ ਚੰਗੇ ਆਂ। ਹੁੰਦਾ ਜਦੋਂ ਕੋਈ ਬੰਦਾ ਔਖਾ ਹੁੰਦਾ, ਫਿਰ ਉਹ ਮੌਤ ਨੂੰ ਹੀ ਭਾਲਦਾ ਹੈ। ਉਹ ਤੁਰਿਆ ਜਾਂਦਾ ਹੈ ਰਸਤੇ ਦੇ ਵਿੱਚ, ਜਦੋਂ ਗਾਹਾਂ ਗਿਆ ਤਾਂ ਰਸਤੇ ਦੇ ਵਿੱਚ ਇੱਕ ਛੋਟੇ ਜਿਹੇ ਕੱਦ ਦਾ ਬੋਤਾ ਤੁਰਿਆ ਜਾਂਦਾ। ਉਹ ਸੋਚਦਾ, ਕਹਿੰਦਾ, ਬੋਤੇ ਦਾ ਕੱਦ ਤਾਂ ਬਹੁਤ ਵੱਡਾ ਹੁੰਦਾ ਹੈ, ਵੀ ਇਹ ਨਿੱਕਾ ਜਿਹਾ ਬੋਤਾ, ਨਾ ਤਾਂ ਇਹ ਬਤਾਰੂ ਹੈ, ਵੀ ਬਤਾਰੂ ਵੀ ਨਹੀਂ ਐਡਾ ਹੁੰਦਾ, ਤੇ ਵੀ ਇਹ ਕੀ ਚੀਜ਼ ਹੈ? ਉਹ ਤੁਰਿਆ ਜਾਂਦਾ, ਗਾਹਾਂ ਜਾ ਕੇ ਰੂਪ ਬਦਲ ਗਿਆ, ਸੱਪ ਦਾ ਰੂਪ ਧਾਰ ਲਿਆ। ਉਹਨੇ ਆਖਿਆ, ਇਹ ਤਾਂ ਗੱਲ ਕੋਈ ਚੀਜ਼ ਹੋਰ ਹੈ। ਉਹ ਸੱਪ ਦਾ ਰੂਪ ਧਾਰ ਕੇ ਮੂਹਰੇ ਮੂਹਰੇ ਤੁਰਿਆ ਗਿਆ, ਬੁੜ੍ਹਾ ਖਾਸੀ ਵਿੱਥ ਨਾਲ ਉਹ ਤੋਂ ਮਗਰ ਤੁਰਿਆ ਗਿਆ। ਗਾਹਾਂ ਇੱਕ ਧਰਮਸ਼ਾਲਾ ਆ ਗਈ, ਉਹ ਸੱਪ ਧਰਮਸ਼ਾਲਾ 'ਚ ਵੜ ਗਿਆ। ਵੜਿਆ, ਉਹਨੇ ਤਿੰਨ ਚਾਰ ਬੰਦੇ ਡੱਸ ਤੇ। ਹਾਹਾਕਾਰ ਮੱਚ ਗਈ ਅੰਦਰ, ਚੀਂਕ ਚਿੰਘਾੜਾ ਪੈ ਗਿਆ ਵੀ ਤਿੰਨ ਬੰਦਿਆਂ ਦੇ ਸੱਪ ਲੜ ਗਿਆ। ਉਹ ਸੱਪ ਉੱਥੋਂ ਨਿਕਲ ਕੇ ਅਲੋਪ ਹੋ ਗਿਆ। ਜਦੋਂ ਅਲੋਪ ਹੋਇਆ ਤੇ ਗਾਹਾਂ ਦਰਿਆ ਆ ਗਿਆ। ਦਰਿਆ ਦੀ ਕਾਸੜ ਦੇ ਉੱਤੇ ਬਹੁਤ ਸੋਹਣਾ ਬਲਦ ਬਣ ਕੇ ਚਿੱਟੇ ਰੰਗ ਦਾ, ਗਲ ਦੇ ਵਿੱਚ ਘੁੰਗਰਾਲ ਪਾਈ, ਉੱਥੇ ਚਰਨ ਲੱਗ ਗਿਆ। ਚਲੋ, ਬੁੜ੍ਹੇ ਨੂੰ ਇਹ ਹੋ ਗਿਆ ਵੀ ਇਹ ਤਾਂ ਬਲਦ ਹੀ ਹੈ, ਵੀ ਉਹ ਜਿਹੜੀ ਚੀਜ਼ ਸੀ ਉਹ ਤਾਂ ਮਗਰ ਰਹਿ ਗਈ। ਜਦੋਂ ਚਰਨ ਲੱਗਿਆ, ਉਹ ਮਲਾਹ ਨੇ ਬਲਦ ਫੜ ਲਿਆ। ਜਦੋਂ ਮਲਾਹ ਨੇ ਬਲਦ ਫੜ ਲਿਆ ਤੇ ਜਦੋਂ ਮੁਸਾਫਰ ਆ ਗਏ, ਬੇੜੀ ਭਰ ਗਈ ਤੇ ਉਹਨੇ ਤਾਂ ਬਲਦ ਬੇੜੀ ਚਾੜ੍ਹ ਲਿਆ। ਇੱਕ ਪਾਸੇ ਬੰਦੇ ਵੱਧ ਬਹਾ ਲਏ ਵੀ ਭਾਰ ਬਲਦ 'ਚ ਵੱਧ ਹੈ। ਜਦੋਂ ਬੇੜੀ ਵਿਚਾਲੇ ਵਗ ਗਈ, ਉਹ ਤਾਂ ਬਲਦ ਛਾਲਾਂ ਮਾਰਨ ਲੱਗ ਗਿਆ, ਬੇੜੀ ਟੇਢੀ ਹੋ ਗਈ। ਜਿੰਨੇ ਮੁਸਾਫਰ, ਜਿੰਨੇ ਮਲਾਹ ਤੀ, ਸਾਰੇ ਖਤਮ ਹੋ ਗਏ। ਉਹ ਕਹਿਣ ਲੱਗਿਆ ਵੀ ਇੰਨੇ ਬੰਦੇ ਡੁੱਬ ਗਏ। ਉਹ ਬਲਦ ਤਰ ਕੇ ਫੇਰ ਪੱਤਣ ਤੇ ਆ ਗਿਆ, ਬਾਹਰ ਨਿਕਲ ਆਇਆ। ਬਾਹਰ ਆ ਕੇ ਉਹਨੇ ਗਊ ਦਾ ਰੂਪ ਧਾਰ ਲਿਆ, ਚਿੱਟੇ ਰੰਗ ਦੀ ਗਊ ਚਰਨ ਲੱਗ ਗਿਆ। ਉਹ ਕਹਿਣ ਲੱਗਿਆ ਵੀ ਇਹ ਤਾਂ ਉਹੀ ਸੱਪ ਹੈ, ਇਹ ਕਿਹੜਾ ਬਲਦ ਹੈ? ਉੱਥੇ ਖੜ੍ਹ ਗਿਆ ਬੁੜ੍ਹਾ ਦੂਰ ਹੋ ਕੇ। ਉਹ ਕੋਈ ਬੰਦਾ ਆਇਆ, ਉਹਨੇ ਆਖਿਆ, ਯਾਰ ਗਾਂ ਸੋਹਣੀ ਹੈ। ਉਹ ਗਾਂ ਨੂੰ ਫੜ ਕੇ ਬੰਨ੍ਹ ਕੇ ਰੱਸੇ 'ਚ, ਗਲ 'ਚ ਪਾ ਕੇ ਰੱਸਾ, ਘਰ ਨੂੰ ਲੈ ਗਿਆ। ਜਾ ਕੇ ਉਹਨੇ ਘਰੇ ਗਾਂ ਨੂੰ ਬੰਨ੍ਹਤਾ, ਉੱਥੇ ਜਦੋਂ ਬੰਨ੍ਹਿਆ, ਉੱਥੇ ਚਾਰਾ ਪਿਆ ਤੀ ਮਾਲ ਦੇ ਚਰਨ ਵਾਲਾ, ਗਾਂ ਉਹ ਜੂਠਾ ਕਰਤਾ ਗਾਂ ਨੇ, ਚਰ ਲਿਆ। ਚੱਲ ਉਹਨੇ ਜਦੋਂ ਉਹ ਚਾਰਾ ਮਾਲ ਨੂੰ ਪਾਇਆ, ਉਹ ਤਾਂ ਜਿਹੜੇ ਪਸ਼ੂ ਨੂੰ ਪਾਵੇ ਉਹੀ ਪਸ਼ੂ ਮਰ ਜੇ। ਉਹ ਤਾਂ ਸਾਰੇ ਪਿੰਡ 'ਚ ਰੌਲਾ ਪੈ ਗਿਆ ਵੀ ਬਿਮਾਰੀ ਆ ਗਈ, ਫਲਾਨੇ ਦੇ ਇੰਨੇ ਪਸ਼ੂ ਮਰ ਗਏ। ਤੇ ਗਾਂ ਤੜਾ ਕੇ ਕੇਲਾ ਦਰਿਆ ਤੇ ਫੇਰ ਵੱਜੀ। ਜਦੋਂ ਬੁੜ੍ਹਾ ਪਿੰਡ 'ਚ ਆਇਆ, ਉੱਥੇ ਪੁੱਛਿਆ ਵੀ ਭਾਈ ਇੱਥੇ ਬੁੜ੍ਹੀਆਂ ਰੋਈ ਜਾਂਦੀਆਂ, ਹੁਣ ਜਿਹਦਾ ਸਾਰਾ ਮਾਲ ਹੀ ਮਰ ਗਿਆ, ਬੁੜ੍ਹੀਆਂ ਨੇ ਰੋਣਾ ਹੀ ਤੀ। ਉਹ ਕਹਿੰਦੇ ਜੀ ਇੱਕ ਗਾਂ ਫੜ ਲਈ ਤੀ ਚਿੱਟੇ ਰੰਗ ਦੀ ਇਹਨੇ, ਉਹ ਪਤਾ ਨਹੀਂ ਤਾਂ ਉਹ ਗਾਂ 'ਚ ਨੁਕਸ ਤੀ, ਪਤਾ ਨਹੀਂ ਉਹ ਬਿਮਾਰੀ ਵਾਲੀ ਗਾਂ ਤੀ, ਇਹਨਾਂ ਦੇ ਮਾਲ ਨੂੰ ਬਿਮਾਰੀ ਪੈ ਗਈ, ਪਸ਼ੂ ਮਰ ਗਏ। ਉਹ ਬੁੜ੍ਹੇ ਨੂੰ ਪਤਾ ਲੱਗ ਗਿਆ ਵੀ ਗਾਂ ਤਾਂ ਉਹੀ ਤੀ। ਜਦੋਂ ਫੇਰ ਗਿਆ ਦਰਿਆ ਦੇ ਉੱਤੇ ਗਾਂ ਮੂਹਰੇ, ਉੱਥੇ ਚਰਦੀ ਫਿਰਦੀ ਹੈ, ਕਹਿੰਦਾ ਗਾਂ ਤਾਂ ਉਹੀ ਆ ਫਿਰਦੀ ਹੈ। ਉਹ ਜਦੋਂ ਉਸਨੇ ਗਾਂ ਚਰਦੀ ਦੇਖੀ ਵੀ ਇਹ ਜਿਹੜੀ ਇਹ ਗਾਂ ਹੈ, ਇਹ ਤਾਂ ਕੋਈ ਕੌਤਕ ਹੈ, ਵੀ ਇਹ ਗਾਂ ਨਹੀਂ ਹੈ। ਉਹ ਉੱਥੋਂ ਬੈਠਾ ਰਿਹਾ ਵੀ ਦੇਖਦਾ ਹੁਣ ਇਹ ਕੀ ਰੰਗ ਰੂਪ ਬਦਲੂਗੀ। ਤੇ ਐਨੇ ਨੂੰ ਇੱਕ ਨੌਜਵਾਨ ਇਸਤਰੀ ਬਣ ਗਈ ਉਹ ਗਊ ਬਣੀ। ਜਦੋਂ ਉਹ ਬੁੜ੍ਹਾ ਕਾਫੀ ਦੂਰ ਖੜ੍ਹਾ ਰਿਹਾ ਤੇ ਐਨੇ ਦੋ ਸਕੇ ਭਰਾ ਨੌਜਵਾਨ ਆਉਂਦੇ ਨੇ ਤੁਰੇ। ਜਦੋਂ ਨੇੜੇ ਆ ਗਏ, ਉਹ ਹਾਏ ਬੂ ਲਾਗੀ ਪਿੱਟਣ। ਉਹ ਕਹਿਣ ਲੱਗੇ ਵੀ ਤੂੰ ਕਿਉਂ ਰੋਨੀ ਐ, ਚਿੰਘਾੜਾ ਮਾਰੀ ਜਾਨੀ ਐ? ਕਹਿੰਦੀ, ਆਹ ਨਦੀ 'ਚ ਮੇਰੇ ਘਰ ਵਾਲਾ ਡੁੱਬ ਕੇ ਮਰ ਗਿਆ ਤੇ ਮੈਂ ਤਾਂ ਹੁਣ ਸਹਾਰਾ ਭਾਲਦੀ ਆਂ ਵੀ ਜੇ ਕੋਈ ਆਸਰਾ ਹੋਵੇ ਮੈਨੂੰ, ਤੇ ਉਹ ਤਾਂ ਮਰ ਗਿਆ, ਮੈਂ ਹੁਣ ਕਿੱਧਰ ਜਾਵਾਂ? ਉਹ ਵੱਡਾ ਭਰਾ ਕਹਿਣ ਲੱਗਿਆ, ਤੂੰ ਐਂ ਕਰ, ਤੂੰ ਮੇਰੇ ਨਾਲ ਵਗ ਚੱਲ, ਮੈਂ ਤੇਰੇ ਨਾਲ ਵਿਆਹ ਕਰਾ ਲੂੰ। ਉਹ ਮੰਨ ਗਿਆ, ਮੰਨ ਗਈ, ਕਹਿੰਦੀ ਚੰਗਾ। ਤੇ ਮੰਨੀ। ਜਦੋਂ ਉਹ ਦਰਿਆ ਤੋਂ ਮੀਲ ਸਾਰਾ ਦੂਰ ਆ ਗਏ, ਉਹ ਕਹਿਣ ਲੱਗੀ ਵੀ ਮੈਨੂੰ ਤਾਂ ਤੇਹ ਲੱਗੀ ਹੈ, ਮੈਨੂੰ ਤਾਂ ਤੇਹ ਬਹੁਤ ਜ਼ਿਆਦੇ ਹੈ, ਮੇਰੀ ਤਾਂ ਜਾਨ ਨਿਕਲੀ ਜਾਂਦੀ ਹੈ, ਪਾਣੀ ਲਿਆ ਕੇ ਦਿਓ। ਉਹ ਕਹਿੰਦਾ, ਚੰਗਾ, ਮੈਂ ਪਾਣੀ ਲੈ ਕੇ ਆਉਣਾ। ਜਦੋਂ ਪਾਣੀ ਲੈਣ ਵਗ ਗਿਆ ਤੇ ਜਿਹੜੀ ਉਹ ਜਨਾਨੀ ਤੀ, ਉਹਦੇ ਛੋਟੇ ਭਰਾ ਨੂੰ ਕਹਿੰਦੀ, ਤੂੰ ਐਂ ਕਰ, ਮੈਨੂੰ ਲੈ ਕੇ ਭੱਜ ਚੱਲ। ਕਹਿੰਦਾ, ਨਾ, ਮੈਂ ਨਹੀਂ ਲੈ ਕੇ ਜਾਂਦਾ, ਤੂੰ ਵੱਡੇ ਦੇ ਘਰ ਵਾਲੀ ਹੋਈ ਆ, ਮੈਂ ਇਹ ਕੰਮ ਨਹੀਂ ਕਰਦਾ, ਉਹ ਮੇਰਾ ਵੱਡਾ ਭਰਾ ਹੈ। ਤੇ ਉਹਨੇ ਦੇਖਿਆ ਵੀ ਜਦੋਂ ਦਿਸ ਗਿਆ ਦੂਰੋਂ ਆਉਂਦਾ ਵੀ ਹੋ ਆਉਂਦਾ ਹੈ, ਉਹਨੇ ਤਾਂ ਆਪਦੇ ਕੱਪੜੇ ਪਾੜ ਲਏ ਤੇ ਰੌਲਾ ਪਾਤਾ, ਉੱਚੀ ਉੱਚੀ ਬੋਲਣ ਲੱਗ ਗਈ।
ਉਹ ਕਹਿਣ ਲੱਗਿਆ, ਕੀ ਗੱਲ ਹੋ ਗਈ? ਕਹਿੰਦੀ, ਗੱਲ ਕੀ ਹੋ ਗਈ, ਜਿਹੜਾ ਤੇਰਾ ਭਰਾ ਹੈ ਮੇਰੇ ਨਾਲ ਤਾਂ ਹੱਥੋਂ ਪਾਈ ਕਰਦਾ ਤੀ ਇਹ, ਵੀ ਤੂੰ ਮੇਰੇ ਘਰੇ, ਤੂੰ ਮੇਰੇ ਨਾਲ ਵਿਆਹ ਕਰਾ, ਉਹਦੇ ਨਾਲ ਕਿਉਂ ਕਰਾਉਣਾ ਹੈ? ਤੇ ਜਦੋਂ ਉਹਨੇ ਉਹ ਜਨਾਨੀ ਦੀਆਂ ਗੱਲਾਂ ਸੁਣੀਆਂ, ਉਹਨੇ ਆਪਦੇ ਭਰਾ ਨੂੰ ਨਹੀਂ ਪੁੱਛਿਆ ਵੀ ਤੂੰ ਕੀ, ਵੀ ਇਹ ਗੱਲ ਹੋਈ ਹੈ। ਪਰ ਇਸਤਰੀ ਦੇ ਮੋਹ ਵੱਸ ਹੋਇਆ ਹੋਇਆ ਉਹਨੇ ਤਲਵਾਰ ਖਿੱਚ ਲਈ। ਖਿੱਚੀ ਤਲਵਾਰ, ਉਹਨੇ ਕਿਹਾ, ਕਹਿੰਦਾ, ਕੁਛ ਨਹੀਂ ਹੋਇਆ, ਮੈਂ ਕੁਛ ਨਹੀਂ ਕਿਹਾ, ਇਹ ਜਨਾਨੀ ਨਹੀਂ, ਤੂੰ ਬਚ ਕੇ ਰਹਿ। ਪਰ ਕਿੱਥੇ, ਮੋਹ ਵੱਸ ਹੋਏ ਨੇ ਜਦੋਂ ਉਹਦੇ ਤੇ ਤਲਵਾਰ ਦੇ ਵਾਰ ਕਰਨ ਲੱਗ ਗਿਆ, ਮੂਹਰੇ ਉਹਨੇ ਤਲਵਾਰ ਖਿੱਚ ਲਈ, ਦੋਨੇ ਭਾਈਆਂ ਦੀ ਲੜਾਈ ਹੋ ਗਈ। ਜਦੋਂ ਲੜਾਈ ਹੋਈ, ਕਾਫੀ ਚਿਰ ਲੜੀ ਗਏ, ਦੋਨਾਂ ਦੇ ਬਹੁਤ ਡੂੰਘੇ ਫੱਟ ਵੱਜ ਗਏ, ਆਖਰ ਨੂੰ ਦੋਨੇ ਹੀ ਡਿੱਗ ਪਏ ਤੇ ਤੜਫ ਤੜਫ ਕੇ ਦੋਨਾਂ ਦੀ ਜਾਨ ਨਿਕਲ ਗਈ। ਉਹ ਜਿਹੜਾ ਬੁੱਢਾ ਸੀ, ਉਹ ਖੜ੍ਹਾ ਦੇਖੀ ਜਾਂਦਾ ਤੀਗਾ। ਉਹ ਬੁੱਢਾ ਕਹਿਣ ਲੱਗਿਆ, ਫਿਰ ਉਹ ਬੰਦੇ ਦਾ ਰੂਪ ਧਾਰ ਗਈ ਜਨਾਨੀ। ਕਹਿੰਦਾ ਵੀ ਐਂ ਦੱਸ ਤੂੰ ਕੌਣ ਐ? ਉਹ ਕਹਿੰਦਾ, ਮੈਨੂੰ ਦੁਨੀਆ ਕਾਲ ਕਹਿੰਦੀ ਆ, ਮੈਂ ਕਾਲ ਆਂ। ਕਹਿੰਦਾ, ਅੱਛਾ। ਕਹਿੰਦਾ, ਹਾਂ, ਮੈਂ ਤੇਰੇ ਸਾਰਾ ਕੁਛ ਦੇਖ ਲਿਆ। ਕਹਿੰਦਾ, ਮੈਂ ਇਸੇ ਕਰਕੇ ਵੀ ਜਿਨ੍ਹਾਂ ਜਿਨ੍ਹਾਂ ਦੀ ਮੌਤ ਕਰਨੀ ਤੀ ਉਹਨਾਂ ਦੀ ਮੈਂ ਕਰਤੀ। ਬੁੱਢਾ ਕਹਿੰਦਾ, ਮੈਂ ਬਹੁਤ ਔਖਾ, ਫਿਰ ਮਰਨਾ ਮੈਂ, ਮੇਰੀ ਕਰ ਦੇ ਮੌਤ। ਕਹਿੰਦਾ, ਨਹੀਂ, ਤੇਰੀ ਮੌਤ ਨਹੀਂ ਹਜੇ ਹੁੰਦੀ, ਤੇਰੇ ਤਾਂ ਹਜੇ ਉਮਰ ਪਈ ਐ। ਮੌਤ ਵੀ ਮੈਂ ਉਹਦੀ ਕਰਦਾ ਜਿਹਦੀ ਰੱਬ ਕੋਲੋਂ ਉਮਰ ਮੁੱਕ ਜਾਂਦੀ ਐ। ਮੈਨੂੰ ਉਹ ਪਰਮਾਤਮਾ ਨੇ ਭੇਜਿਆ ਵੈ, ਮੈਨੂੰ ਤਾਕਤ ਦਿੱਤੀ ਆ, ਜੋ ਮਰਜ਼ੀ ਮੈਂ ਰੂਪ ਧਾਰ ਲਾਂ। ਉਹ ਕਹਿੰਦਾ, ਮੈਂ ਬਹੁਤ ਔਖਾ। ਕਹਿੰਦਾ, ਨਾ, ਚਾਹੇ ਕਿੰਨਾ ਹੀ ਔਖਾ ਹੈ, ਹਜੇ ਨਹੀਂ ਤੇਰੀ ਮੌਤ ਕਰਦਾ ਮੈਂ। ਜਦੋਂ ਤੇਰੇ ਦਿਨ ਆ ਗਏ, ਫਿਰ ਤੂੰ ਕਿਤੇ ਹੋਵੇਂ, ਮੈਂ ਤੇਰੀ ਉੱਥੇ ਹੀ ਮੌਤ ਕਰ ਦੂੰ। ਮੈਂ ਕਾਲ ਆਂ, ਸਾਰੀ ਦੁਨੀਆ ਦੇ ਉੱਤੇ ਮੇਰਾ ਅਮਲਾ ਫੈਲਿਆ, ਪਰ ਮੈਂ ਮਾਰਦਾ ਉਸੇ ਨੂੰ ਆ ਜਿੱਥੇ ਮਾਲਕ ਦਾ ਹੁਕਮ ਹੋ ਜੇ, ਘਟ ਜੇ, ਮੈਂ ਮਾਰ ਨਹੀਂ ਸਕਦਾ। ਹਾਂਜੀ, ਹਾਂਜੀ, ਇੱਕ ਇਹ ਬੜੀ ਪੁਰਾਣੀ ਗੱਲ ਹੈ, ਬੜੀ ਪਿਛਲੇ ਜ਼ਮਾਨੇ ਦੀ ਹੈ। ਇੱਕ ਬਾਲਕ ਨਾਥ ਹੋਇਆ ਹੈ, ਉਹਦੀ ਮੋਰ ਦੀ ਸਵਾਰੀ ਹੈ। ਉਹ ਜਦੋਂ ਗੁਰੂ ਨਾਨਕ ਦੇਵ ਹੋਏ ਨੇ, ਗੋਰਖਨਾਥ ਹੋਇਆ, ਉਹਨਾਂ ਟਾਈਮਾਂ ਦਾ ਉਹ ਪ੍ਰਗਟ ਹੋਇਆ ਵੈ। ਉਹ ਸਮੇਸ ਪਰਬਤ ਦੇ ਉੱਤੋਂ ਦੀ ਮੋਰ ਦੀ ਸਵਾਰੀ ਕਰਕੇ ਉੱਡ ਕੇ ਲੰਘਿਆ। ਜਿਹੜਾ ਸਮੇਸ ਪਰਬਤ ਹੈ, ਉੱਥੋਂ ਦੀ ਉਹੀ ਲੰਘਿਆ ਜਿਹੜਾ ਉੱਡ ਕੇ ਲੰਘਿਆ, ਨਹੀਂ ਤਾਂ ਉਹ ਬਰਫ਼ ਐਸੀ ਹੈ, ਜੇ ਉਹਦੇ 'ਚ ਬੰਦੇ ਦਾ ਪੈਰ ਟਿਕ ਗਿਆ, ਪੈਰ ਗਲ ਜਾਂਦਾ ਹੈ। ਤੇ ਉਹ ਸਮੇਸ ਪਰਬਤ ਤੇ ਵਗ ਗਿਆ, ਉੱਧਰੋਂ ਉੱਥੇ ਇਹ ਗੋਰਖਨਾਥ ਦਾ ਝੁੰਡ ਗਿਆ ਵਾ ਤੀ। ਉਹ ਚੇਲਿਆਂ ਨੂੰ ਕਹਿਣ ਲੱਗਿਆ, ਉਹ ਨਿਆਣੀ ਜਿਹੀ ਉਮਰ ਦਾ ਮੁੰਡਾ ਫਿਰਦਾ ਇੱਥੇ, ਇਹਦੇ ਵਿੱਚ ਕਰਾਮਾਤ ਹੈ, ਇਹ ਉੱਡ ਕੇ ਆਇਆ ਸਮੇਸ ਪਰਬਤ ਤੇ, ਉਹੀ ਆਇਆ ਜਿਹੜਾ ਉੱਡ ਕੇ ਲੰਘਦਾ ਤੇ ਨਹੀਂ। ਕਹਿੰਦਾ, ਜੇ ਉਹਨੂੰ ਆਪਾਂ ਚੇਲਾ ਬਣਾ ਲਈਏ, ਆਪਣੀ ਬਹੁਤ ਚੜ੍ਹਾਈ ਹੋ ਜੇ।
ਤੇ ਚੇਲੇ ਗਏ, ਉਹਨੂੰ ਕਹਿਣ ਲੱਗੇ ਬਾਲਕ ਨਾਥ ਨੂੰ ਵੀ ਕਾਕਾ, ਤੇਰਾ ਗੁਰੂ ਕੌਣ ਹੈ? ਉਹ ਕਹਿੰਦਾ, ਮੇਰਾ ਗੁਰੂ ਹੈਗਾ, ਜੇ ਮੇਰਾ ਗੁਰੂ ਆ ਮੈਂ ਤਾਂ ਹੀ ਇੱਥੇ ਆਇਆ। ਕਹਿੰਦਾ, ਮੇਰਾ ਦੱਤਾਤਰੇਯ ਗੁਰੂ ਹੈ। ਉਹ ਕਹਿਣ ਲੱਗੇ, ਤੇਰੇ ਕੰਨਾਂ 'ਚ ਮੁੰਦਰ ਤਾਂ ਹੈ ਨਹੀਂ। ਉਹ ਕਹਿੰਦਾ, ਨਹੀਂ, ਮੇਰੇ ਮੁੰਦਰ ਜਿਹੜੀ ਤੁਸੀਂ ਕੰਨਾਂ 'ਚ ਕਾਠ ਦੀ ਪਾਉਂਦੇ ਹੋ ਨਾ, ਮੇਰੇ ਉਹਦੇ ਭਜਨ ਦੀ, ਨਾਮ ਦੀ ਮੇਰੇ ਗੁਰੂ ਦੇ ਪਾਈ ਵੀ ਹੈ, ਮੇਰੇ ਪਾਈ ਵੀ ਹੈ। ਤੇ ਕਹਿੰਦਾ ਨਾ। ਗੋਰਖਨਾਥ ਕਹਿਣ ਲੱਗਿਆ, ਐਂ ਕਰੋ, ਕਹਿੰਦਾ ਮੱਲੋ ਮੱਲੀ ਪਾ ਦਿਓ। ਉਹ ਜਦੋਂ ਉਹਨਾਂ ਨੇ ਕੰਨ ਦੇ ਵਿੱਚ ਛੁਰੀ ਮਾਰੀ, ਗਲੀ ਕੱਢੀ, ਦੁੱਧ ਨਿਕਲ ਆਇਆ। ਕਹਿੰਦੇ, ਗੁਰੂ ਜੀ, ਕੰਨ ਦੇ ਵਿੱਚੋਂ ਤਾਂ ਦੁੱਧ ਨਿਕਲਿਆ, ਨਹੀਂ ਤਾਂ ਮੈਲਾ ਨਿਕਲਣਾ ਚਾਹੀਦਾ। ਕਹਿੰਦਾ, ਪਾ ਦਿਓ, ਧੱਕੇ ਨਾਲ ਪਾ ਦਿਓ। ਉਹ ਜਦੋਂ ਉਹਨਾਂ ਨੇ ਫੇਰ ਛੁਰੀ ਖੋਹੀ ਕੰਨ 'ਚ, ਉਹ ਗਲੀ ਕੱਢ ਲਿਆ ਕਰਨ, ਗਲੀ ਬੰਦ ਹੋ ਜਾਇਆ ਕਰੇ। ਉਹ ਧੱਕੇ ਨਾਲ ਗਲੀ ਕੱਢ ਲਿਆ ਕਰਨ, ਗਲੀ ਬੰਦ ਹੋ ਜਾਇਆ ਕਰੇ। ਉਹ ਗੋਰਖਨਾਥ ਨੂੰ ਕਿਹਾ, ਕਹਿੰਦਾ, ਮੈਂ ਗੁਰੂ ਧਾਰਨਾ ਕਰੀ ਹੈ, ਮੇਰਾ ਗੁਰੂ ਹੈਗਾ ਦੱਤਾਤਰੇਯ, ਤੇ ਮੈਂ ਹੋਰ ਗੁਰੂ ਧਾਰਨਾ ਨਹੀਂ ਕਰਦੀ, ਗੁਰੂ ਇੱਕ, ਏਕ ਵਿੱਦਿਆ ਅਨੇਕ। ਪਰ ਗੋਰਖ ਨੂੰ ਐ ਤੀ, ਇਹ ਤਾਂ ਵੀ ਜਵਾਕ ਜਿਹਾ ਹੀ ਹੈ, ਧੱਕੇ ਨਾਲ ਪਾ ਦਿੰਦੇ ਆ। ਕਹਿੰਦਾ, ਪਾ ਦਿਓ ਧੱਕੇ ਨਾਲ ਤੁਸੀਂ। ਉਹ ਛੇਕ ਕਰ ਦੇਣ, ਗਲੀ ਕੱਢ ਦੇਣ, ਗਲੀ ਬੰਦ ਹੋ ਜੇ। ਦੋ ਤਿੰਨ ਚੇਲੇ ਚਿੰਬੜ ਗਏ ਉਹਨੂੰ, ਪਰ ਉਹਨਾਂ ਨੇ ਬੜਾ ਜ਼ੋਰ ਲਾਇਆ, ਮੁੰਦਰ ਨਾ ਪਵੇ। ਉਹ ਫੇਰ ਕਹਿੰਦੇ ਗੋਰਖ ਨੂੰ, ਗੋਰਖਨਾਥ ਮਹਾਰਾਜ, ਮੇਰਾ ਗੁਰੂ ਹੈਗਾ ਦੱਤਾਤਰੇਯ, ਮੈਂ ਵਾਰ-ਵਾਰ ਗੁਰੂ ਨਹੀਂ ਧਾਰਨਾ ਕਰਦਾ। ਭਾਈ ਬੜਾ ਜ਼ੋਰ ਲਾਇਆ ਉਹਨਾਂ ਨੇ, ਕੰਨਾਂ 'ਚ ਛੁਰੀ ਫੇਰ ਦਿਆ ਕਰਨ, ਗਲੀ ਬੰਦ ਹੋ ਜਾਇਆ ਕਰੇ। ਗਲੀ ਫੇਰ ਕੱਢ ਲਿਆ ਕਰਨ, ਗਲੀ ਫੇਰ ਬੰਦ ਹੋ ਜਾਇਆ ਕਰੇ। ਚੇਲੇ ਕਹਿੰਦੇ ਬੜਾ ਸਿਆਪਾ ਸਿੱਟਿਆ। ਹੁਣ ਗੋਰਖ ਤਾਂ ਕਹਿੰਦਾ ਵੀ ਮੁੰਦਰਾਂ ਪਾ ਦਿਓ, ਪਰ ਇਹਦੇ ਸੇਕ ਨਹੀਂ ਰਹਿੰਦਾ, ਬੰਦ ਹੋ ਜਾਂਦਾ, ਮੁੰਦਰ ਫੇਰ ਹੀ ਪਾਵਾਂਗੇ। ਗੋਰਖ ਕਹਿੰਦਾ, ਕੀ ਗੱਲ? ਕਹਿੰਦੇ, ਮਹਾਰਾਜ, ਗਲੀ ਬੰਦ ਹੋ ਜਾਂਦੀ ਆ ਉਹਦੀ ਜਦੋਂ ਕਰਦੇ ਆ। ਮੁੰਦਰ ਪਾਈਏ ਤਾਂ ਤਾਂ ਜੇ ਇਹਦੇ ਗਲੀ ਹੋਵੇ। ਉਹ ਬਾਲਕ ਨਾਥ ਨੇ ਕਿਹਾ ਵੀ ਹਟਦੇ ਨਹੀਂ ਹੁਣ ਇਹ। ਬਾਲਕ ਨਾਥ ਨੇ ਮੋਰ ਨੂੰ ਯਾਦ ਕੀਤਾ, ਮੋਰ ਆ ਗਿਆ, ਬਹਿ ਕੇ ਮੋਰ ਤੇ ਉੱਡ ਗਿਆ। ਉੱਡਿਆ, ਆ ਕੇ ਪਹਾੜੀਆਂ 'ਚ ਆ ਉਤਰਿਆ। ਜਦੋਂ ਪਹਾੜੀਆਂ ਦੇ ਵਿੱਚ ਆ ਉਤਰਿਆ ਤੇ ਉੱਥੇ ਇੱਕ ਰੰਡੀ ਬੁੜੀ ਤੀ, ਉਹਦੇ ਬਾਰ 'ਚ ਜਾ ਖੜ੍ਹਿਆ। ਭਿੱਛਾ ਮੰਗੀ ਤੇ ਉਹ ਕਹਿਣ ਲੱਗੀ, ਹਾਂ ਬਾਬਾ, ਦੱਸ ਕੀ ਮੰਗਦਾ ਹੈਂ? ਕਹਿੰਦਾ, ਮਾਤਾ, ਰੋਟੀਆਂ ਮੰਗਦਾ, ਨੌਕਰੀ ਰਹਿਣ ਨੂੰ ਫਿਰਦਾ, ਜੇ ਤੈਂ ਨੌਕਰ ਰੱਖਣਾ, ਮੈਨੂੰ ਨੌਕਰ ਰੱਖ ਲਾ। ਬੁੜੀ ਦੇ ਗਾਈਆਂ ਸੀ 15-10। ਉਹ ਕਹਿੰਦੀ, ਆਹ ਤਾਂ ਬਾਹਲਾ ਹੀ ਲੋਟ ਆ। ਚੰਗਾ ਰਹਿ ਪਾ, ਕੀ ਲਵੇਂਗਾ ਨੌਕਰੀ? ਕਹਿੰਦਾ, ਨੌਕਰੀ ਮੇਰੀ ਕੋਈ ਨਹੀਂ, ਰੋਟੀ ਦੇ ਦਿਆ ਕਰੀਂ, ਇੱਕ ਮੈਨੂੰ ਪੀਣ ਨੂੰ ਲੱਸੀ ਦੇ ਦਿਆ ਕਰੀਂ, ਨੌਕਰੀ ਨਹੀਂ ਮੈਂ ਕੋਈ ਲੈਂਦਾ।
ਬੁੜ੍ਹੀ ਨੇ ਕਿਹਾ, ਤਾਂ ਬਹੁਤ ਹੀ ਸਸਤਾ ਹੈ। ਗਾਈਆਂ ਲੈ ਜਾਇਆ ਕਰੇ ਬਾਹਰ, ਜਾ ਕੇ ਗਾਈਆਂ ਛੱਡ ਦਿਆ ਕਰੇ, ਆਪ ਭਜਨ ਤੇ ਬਹਿ ਜਾਇਆ ਕਰੇ, ਸਮਾਧੀ ਲਾ ਕੇ ਮੀਚ ਕੇ ਅੱਖਾਂ, ਬਈ ਗਾਈਆਂ ਲੋਕਾਂ ਦੇ ਵੜ ਜਿਆ ਕਰਨ। ਜਦੋਂ ਲੋਕ ਲਾਂਭਾ ਲੈ ਕੇ ਆਇਆ ਕਰਨ ਵੀ ਜਿਹੜਾ ਤੈਂ ਰੱਖਿਆ ਜਵਾਕ ਜਾਂ ਪਾਲੀ, ਸਾਡੀਆਂ ਤਾਂ ਗਾਈਆਂ ਨਾ ਉਹਨੇ ਚਰੀਆਂ ਉਜਾੜਤੀਆਂ। ਤੇ ਉਹ ਜਦੋਂ ਕੋਈ ਘਰ ਦਾ ਬੰਦਾ ਹੋਰ ਵਗ ਜਾ ਕਰੇ ਦੇਖਣ, ਤੇ ਚਰੀਆਂ ਉਵੇਂ ਜਿਕਰ ਖੜ੍ਹੀਆਂ ਹੋਇਆ ਕਰਨ। ਉਹ ਕਿਹਾ ਕਰਨ ਉਹਨੂੰ, ਪੰਚਾਇਤ ਇਕੱਠੀ ਕਰ ਲੈ। ਕਹਿੰਦਾ, ਕਿਉਂ? ਅਖੇ ਆਪਣੀ ਤਾਂ ਚਰੀ ਉਜਾੜਤੀ ਉਹ ਜਿਹੜਾ ਉਹ ਬੁੜ੍ਹੀ ਨੇ ਪਾਲੀ ਰੱਖਿਆ। ਕਹਿੰਦਾ, ਮੈਂ ਖੇਤੋਂ ਆਇਆ, ਚਰੀ ਤਾਂ ਉਵੇਂ ਜਿਕਰ ਹੀ ਖੜ੍ਹੀ ਹੈ, ਇੱਕ ਪੱਤਾ ਵੀ ਨਹੀਂ ਮੁੱਸਿਆ। ਉਹ ਦੂਜਾ ਕਹਿੰਦਾ, ਮੈਂ ਜਾ ਕੇ ਆਇਆ, ਗਾਈਆਂ ਵਿੱਚ ਫਿਰਦੀਆਂ ਤੀ। ਕਹਿੰਦਾ, ਨਾ, ਪੱਤਾ ਨਹੀਂ ਮੁੱਸਿਆ, ਮੈਂ ਹੁਣ ਖੇਤੋਂ ਹੀ ਆਇਆ। ਉਹ ਭਾਈ ਇਸ ਤਰ੍ਹਾਂ ਤੇ ਆਪਦੇ ਕੌਤਕ ਕਰਦਾ ਰਿਹਾ ਤੇ ਆਪ ਭਜਨ ਤੇ ਬਹਿ ਜਾਣਾ, ਗਾਈਆਂ ਨੇ ਲੋਕਾਂ ਦੀ ਪੈਲੀ 'ਚ ਰੱਜ ਲੈਣਾ, ਪਰ ਜਦੋਂ ਮਾਲਕ ਜਾਂਦਾ, ਪੈਲੀ ਉਵੇਂ ਜਿਕਰ ਹੀ ਖੜ੍ਹੀ ਹੁੰਦੀ। ਉਹ ਕਹਿਣ ਲੱਗਿਆ, ਇੱਕ ਦਿਨ ਉਹਨੇ ਜਿਹੜਾ ਕੋਈ ਤਕੜਾ ਬੰਦਾ ਸੀ, ਉੱਥੇ ਬਹਿ ਗਿਆ, ਗਾਈਆਂ ਉਹਦੇ ਜਾ ਕੇ ਵੜ ਗਈਆਂ ਤੇ ਉਹਦੀ ਗੋਡੇ ਗੋਡੇ ਚਰੀ ਤੀ, ਸਾਰੀ ਖਾ ਗਈਆਂ। ਉਹ ਜਦੋਂ ਉਹਦਾ ਭਰਾ ਖੇਤ ਗਿਆ, ਉਹ ਕਹਿਣ ਲੱਗਾ, ਯਾਰ, ਜਿਹੜਾ ਬੁੜ੍ਹੀ ਨੇ ਪਾਲੀ ਰੱਖਿਆ ਹੈ, ਕਹਿੰਦਾ, ਆਪਣੀ ਤਾਂ ਚਰੀ ਸਾਰੀ ਚਾਰਤੀ, ਜਮਾਂ ਜੜ੍ਹੀਂ ਲਾਤੀ ਗਾਈਆਂ ਨੇ, ਗਾਈਆਂ ਨੂੰ ਮੈਂ ਡੱਕਰ ਕੇ ਆਇਆ, ਕੱਢ ਕੇ ਆਇਆ। ਪੰਚਾਇਤ ਇਕੱਠੀ ਹੋ ਗਈ ਪਿੰਡ ਦੀ। ਉਹ ਕਹਿਣ ਲੱਗੇ ਬੁੜ੍ਹੀ ਨੂੰ ਆ ਕੇ, ਜਿਹੜਾ ਤੇਰਾ ਪਾਲੀ ਹੈ, ਉਹਨੇ ਇਹਦੀ ਚਰੀ ਉਜਾੜਤੀ, ਜ਼ਿਮੀਂਦਾਰ ਨੇ ਕਿਹਾ। ਉਹ ਕਹਿਣ ਲੱਗਿਆ, ਚਰੀ ਦੇਖ ਤਾਂ ਆਓ, ਮੇਰੇ ਜੁੰਮੇ ਐਵੇਂ ਲਾਈ ਜਾਂਦੇ ਓ, ਮੈਂ ਤਾਂ ਗਾਈਆਂ ਨੂੰ ਮੂਹਰੇ ਖੜ੍ਹ ਕੇ ਚਾਰਦਾ ਹੁੰਨਾ। ਜਦੋਂ ਪੰਚਾਇਤ ਗਈ, ਨਾਲ ਉਹ ਗਏ ਤੇ ਚਰੀ ਤਾਂ ਉਵੇਂ ਜਿਕਰ ਖੜ੍ਹੀ, ਕੋਈ ਖਾਧਾ ਨਾ ਕੁਛ ਵੀ। ਉਹ ਕਹਿੰਦੇ, ਯਾਰ, ਤੂੰ ਐਵੇਂ ਹੀ ਉਹ ਜਵਾਕ ਦੇ ਸਿਰ ਲਾਤਾ, ਤੇਰੀ ਚਰੀ ਤਾਂ ਖਾਧੀ ਨਹੀਂ। ਤੇ ਉੱਧਰੋਂ ਬੁੜ੍ਹੀ ਲੜਿਆ ਕਰੇ, ਕਿਹਾ ਕਰੇ, ਤੂੰ ਲੋਕਾਂ ਦਾ ਉਜਾੜਾ ਕਰਦਾ, ਮੈਨੂੰ ਲਾਂਭਾ ਦਿੰਦੇ ਨੇ ਲੋਕ। ਉਹ ਕਹਿੰਦਾ, ਮਾਤਾ, ਮੈਂ ਕਿਸੇ ਦਾ ਉਜਾੜਾ ਨਹੀਂ ਕਰਦਾ, ਅਗਲਾ ਆਪਦੀ ਫਸਲ ਤਾਂ ਦੇਖੇ ਜਾ ਕੇ, ਜਿਹੜੀ ਪੰਚਾਇਤ ਕਰੀ ਹੈ, ਜਾ ਕੇ ਦੇਖ ਕੇ ਆਈ ਹੈ। ਚਰੀ ਤਾਂ ਉਵੇਂ ਜਿਕਰ ਹੀ ਖੜ੍ਹੀ ਆ, ਮੈਂ ਤਾਂ ਮਾਤਾ ਕਿਸੇ ਦੀ ਉਜਾੜੀ ਨਹੀਂ। ਭਾਈ ਬੁੜ੍ਹੀ ਉਹਨੂੰ ਕਹਿਣ ਲੱਗੀ, ਮੈਂ ਤੈਨੂੰ ਰੋਟੀ ਦਿੰਨੀ ਆਂ, ਤੈਨੂੰ ਲੱਸੀ ਦਿੰਨੀ ਆਂ, ਤੂੰ ਫੇਰ ਵੀ ਮੈਨੂੰ ਲਾਂਭੇ ਦਵਾਈ ਜਾਂਦਾ। ਉਹਨੇ ਦੇਖਿਆ, ਕਹਿੰਦਾ, ਮਾਤਾ, ਆ ਜਾ ਉਰੇ। ਸੱਦ ਲਈ, ਥੋਥਾ ਜੰਡ ਤੀ, ਉਹਦੇ ਵਿੱਚ ਸਾਰੀਆਂ ਰੋਟੀਆਂ ਚਿੰਤੀ ਲਾ ਕੇ ਧਰੀ ਪਈ। ਕਹਿੰਦਾ, ਤੇਰੀਆਂ ਰੋਟੀਆਂ ਮਾਤਾ ਆਹ ਪਈਆਂ ਨੇ, ਮੈਂ ਨਹੀਂ ਤੇਰੀ ਰੋਟੀ ਕੋਈ ਖਾਧੀ। ਆਹ ਪਈਆਂ, ਤੇਰੀਆਂ ਗਊਆਂ ਚਾਰਦਾ ਤੀ, ਪਰ ਮੈਂ ਤੇਰੀਆਂ ਰੋਟੀਆਂ ਨਹੀਂ ਖਾਧੀਆਂ।
ਤੇ ਮਾਰਿਆ ਚਿਮਟਾ ਧਰਤੀ 'ਚ, ਧਾਰ ਗਈ ਲੱਸੀ ਦੀ ਤਾਹਾਂ ਨੂੰ। ਕਹਿੰਦਾ, ਲੈ ਮਾਤਾ, ਆਹ ਤੇਰੀ ਲੱਸੀ ਹੈ, ਪ੍ਰਿਥਵੀ ਦੇ ਕੋਲੇ ਸਾਂਭ ਕੇ ਰੱਖੀ ਪਈ ਆ, ਪਰ ਅੱਜ ਤੋਂ ਬਾਅਦ ਮੈਂ ਤੇਰੀਆਂ ਹੁਣ ਗਾਈਆਂ ਨਹੀਂ ਚਾਰਦਾ। ਕਹਿ ਕੇ ਜੰਗਲ ਦੇ ਵਿੱਚ ਭੱਜ ਗਿਆ, ਮਗਰ ਹਾਕਾਂ ਮਾਰਦੀ ਤੁਰੀ ਫਿਰੇ, ਇਹ ਬਾਲਕ ਨਾਥ, ਬਾਲਕ ਨਾਥ। ਬਾ ਫੇਰ ਕਿੱਥੇ ਥਿਆਉਂਦਾ ਹੈ? ਬਹੁਤ ਬੀਟ ਪਿੱਛੇ ਬੁੜ੍ਹੀ ਬਹੁਤ ਭੱਜੀ ਮਗਰ, ਉਹਨੂੰ ਭਾਲਿਆ ਜੰਗਲ ਦੇ ਵਿੱਚ, ਪਹਾੜੀ ਦੇ ਵਿੱਚ, ਪਰ ਫੇਰ ਕਿੱਥੇ ਥਿਆਉਣਾ ਤੀ। ਹਾਂਜੀ, ਇੱਕ ਪੁਰਾਣੇ ਜ਼ਮਾਨੇ ਦੀ ਗੱਲ ਹੈ। ਇਹ ਇੱਕ ਕਬਰ ਸੀ, ਕਬਰ ਦੇ ਲਵੇ ਖਜੂਰ ਖੜ੍ਹਾ ਤੀ ਬਹੁਤ ਵੱਡਾ। ਉਹਦੇ ਉੱਤੇ ਖਜੂਰਾਂ ਬਹੁਤ ਲੱਗੀਆਂ ਤੀ। ਕਿਉਂ ਖਜੂਰ ਕਦੇ ਆ ਬਹੁਤ ਲੰਮਾਈ ਤੇ ਜਾਂਦਾ ਹੁੰਦਾ ਹੈ। ਇਹ ਨ੍ਹੇਰੀ ਬੋਲਿਆਂ ਨਾਲ ਵੀ ਟੁੱਟਦਾ ਨਹੀਂ ਗਾ, ਕਿਉਂ ਇਹਦੇ ਡਾਹਣੇ ਨਹੀਂ ਹੁੰਦੇ। ਉੱਥੇ ਇੱਕ ਮੁਸਲਮਾਨ ਵਗ ਗਿਆ, ਜਦੋਂ ਉਹਨੇ ਖਜੂਰਾਂ ਦੇਖੀਆਂ ਵੀ ਖਜੂਰਾਂ ਬਹੁਤ ਨੇ। ਉਹ ਜੀ ਉਹਦੇ ਖਜੂਰ ਤੇ ਚੜ੍ਹਨਾ ਸੌਖਾ, ਉਤਰਨਾ ਔਖਾ ਹੈ। ਚੜ੍ਹ ਗਿਆ ਤਾਂ ਖਜੂਰਾਂ ਖਜਾਰਾਂ ਖਾ ਲੀਆਂ, ਰੱਜ ਲਿਆ। ਜਦੋਂ ਉਤਰਨ ਲੱਗਿਆ, ਥੱਲੇ ਝਾਕਿਆ ਵੀ ਉਤਰਿਆ ਤਾਂ ਨਹੀਂ ਜਾਣਾ, ਇਹ ਤਾਂ ਉੱਚਾ ਹੀ ਬਾਹਲਾ ਹੈ। ਉਹਨੇ ਸੋਚ ਸੋਚ ਕੇ ਕਬਰ ਵਾਲੇ ਪੀਰ ਦੀ ਸੁੱਖ ਸੁੱਖ ਲਈ, ਕਹਿੰਦਾ, ਹੇ ਪੀਰ ਜੀ, ਮੈਂ ਇੱਥੋਂ ਸਹੀ ਸਲਾਮਤ ਉਤਰ ਆਵਾਂ, ਮੈਂ ਬੋਤੇ ਦੀ ਬਲੀ ਦੇਊਂਗਾ। ਉਹ 5-10 ਫੁੱਟ ਉਤਰ ਆਇਆ। ਜਦੋਂ ਉਹਨੇ ਦੇਖਿਆ ਵੀ ਹੁਣ ਤਾਂ ਮੈਂ ਖਾਸਾ ਉਤਰ ਆਇਆ, ਵੀ ਬੋਤੇ ਦੀ ਬਲੀ ਦੇਤੀ ਹਲ ਖੜ੍ਹ ਜੂ। ਉਹ ਕਹਿੰਦਾ, ਪੀਰ ਜੀ, ਮੈਂ ਤੈਨੂੰ ਭੇਡੂ ਦੀ ਬਲੀ ਦੇਵਾਂ ਜੇ ਮੈਂ ਥੱਲੇ ਉਤਰ ਆਵਾਂ। ਤੇ 5-10 ਫੁੱਟ ਫੇਰ ਉਤਰ ਆਇਆ। ਕੁਛ ਉਹਨੂੰ ਡਰ ਲੱਗਣੋਂ ਹਟ ਗਿਆ। ਕਿਉਂ? ਉਹਨੇ ਕਿਹਾ ਵੀ ਹੁਣ ਤਾਂ ਅੱਧ ਵਾਂਗੂ ਤਾਂ ਆਪਾਂ ਆ ਗਏ। ਕਹਿੰਦਾ, ਭੇਡੂ ਵੀ ਮਹਿੰਗਾ ਹੈ, ਉਹਦੀ ਬਲੀ ਵੀ ਲੋਟ ਨਹੀਂ। ਫੇਰ ਉਹ ਕਹਿਣ ਲੱਗਿਆ, ਕਹਿੰਦਾ, ਹੇ ਪੀਰ ਜੀ, ਮੈਂ ਤੈਨੂੰ ਬੱਕਰੇ ਦੀ ਬਲੀ, ਕੁੱਕੜ ਦੀ ਬਲੀ ਦੇ ਦਿਆਂ। ਉਹ 5-7 ਫੁੱਟ ਫੇਰ ਉਤਰ ਆਇਆ। ਜਦੋਂ ਫੇਰ ਉਤਰਿਆ ਤੇ ਉਹਨੇ ਦੇਖਿਆ ਵੀ ਹੁਣ ਤਾਂ ਨੇੜੇ ਹੀ ਆ, ਵੀ ਛਾਲ, ਫੇਰ ਕਹਿੰਦਾ, ਜੇ ਛਾਲ ਮਾਰੀ ਲੱਤ ਟੁੱਟ ਜੂਗੀ, ਛਾਲ ਨਹੀਂ ਮਾਰਦੇ। ਤੇ ਜਦੋਂ ਹੌਲੀ ਹੌਲੀ ਉਤਰਿਆ ਤੇ ਦੇਖਿਆ ਵੀ ਹੁਣ ਤਾਂ ਚੱਲ ਨੇੜੇ ਹੀ ਆ। ਉਹਨੇ 5-7 ਫੁੱਟ ਤੋਂ ਛਾਲ ਮਾਰ ਕੇ ਉਤਰਿਆ, ਥੱਲੇ ਉਤਰਿਆ। ਜਦੋਂ ਉਹਨੇ ਦੇਖਿਆ ਵੀ ਮੈਂ ਤਾਂ ਸੁੱਖਾਂ ਤਾਂ ਕਈ ਸੁੱਖ ਲਈਆਂ, ਹੁਣ ਇੰਨੇ ਪੈਸਿਆਂ ਦਾ ਤਾਂ ਮੁਰਗਾ ਹੈ। ਉਹਨੇ ਆਪਦੇ ਸਿਰ ਦੇ ਵਿੱਚੋਂ ਕੋਈ ਜੂੰ ਫੜ ਲਈ। ਫੜ ਕੇ ਜੂੰ ਕਹਿੰਦਾ, ਪੀਰ ਜੀ, ਦੇਖੋ, ਬਲੀ ਦੇਨਾ ਮੈਂ ਤੈਨੂੰ ਇਹਦੀ। ਕਹਿੰਦਾ, ਵੱਡਾ ਹੋਇਆ ਜਾਨਵਰ ਕਿ ਛੋਟਾ ਹੋਇਆ, ਹੈ ਤਾਂ ਰੱਬ ਦਾ ਜੀਅ ਹੀ ਹੈ। ਆਪਦੇ ਨਹੁੰ ਤੇ ਧਰ ਕੇ ਜੂੰ ਮਾਰਤੀ, ਕਹਿੰਦਾ, ਲੈ ਤੇਰੀ ਬਲੀ ਮੈਂ ਦੇਤੀ। ਬਾਹਲਾ ਵੱਡੇ ਨੂੰ ਕੀ ਹੈ? ਕਹਿੰਦਾ, ਹੈ ਤਾਂ ਇਹ ਵੀ ਰੱਬ ਦਾ ਜੀਅ ਹੈ, ਮੈਂ ਤੈਨੂੰ ਉਹਨਾਂ ਦੀ ਬਲੀ ਦਿੰਦਾ, ਉਹ ਵੀ ਰੱਬ ਦੇ ਜੀਅ ਤੀ, ਤੂੰ ਮੇਰੀ ਇਹ ਮਾਫ਼ ਕਰ ਲਈਂ। ਉਹ ਭਾਈ ਜਦੋਂ ਘਰੇ ਆ ਗਿਆ, ਘਰ ਵਾਲੇ, ਉਹ ਕਿਤੇ ਝੁੱਗਾ ਪਾਟ ਗਿਆ ਮਾੜਾ ਜਿਹਾ, ਫਸ ਗਏ ਵਿੱਚ। ਘਰ ਵਾਲੀ ਕਹਿੰਦੀ, ਤੇਰਾ ਝੁੱਗਾ ਪਾਟਿਆ ਪਿਆ। ਕਹਿੰਦਾ, ਮੈਂ ਖਜੂਰ ਤੇ ਚੜ੍ਹ ਗਿਆ ਤੀ। ਕਹਿੰਦੀ, ਕਹਿੰਦੇ ਹੁੰਦੇ ਨੇ ਖਜੂਰ ਤੇ ਤਾਂ ਜੇ ਚੜ੍ਹ ਜੇ ਫਿਰ ਉਤਰਿਆ ਨਹੀਂ ਜਾਂਦਾ। ਕਹਿੰਦਾ, ਨਾ, ਉਤਰ ਆਇਆ ਮੈਂ। ਕਹਿੰਦੀ, ਐਂ ਕਿਵੇਂ ਉਤਰ ਆਇਆ? ਕਹਿੰਦਾ, ਤੂੰ ਐਂ ਲਾ ਲਾ, ਸੁੱਖਾਂ ਸੁੱਖ ਸੁੱਖ ਉਤਰਿਆ, ਊਂ ਨਹੀਂ ਉਤਰਿਆ ਗਿਆ। ਕਹਿੰਦਾ, ਪਹਿਲਾਂ ਤਾਂ ਬੋਤੇ ਦੀ ਬਲੀ ਸੁੱਖੀ। ਕਹਿੰਦੀ, ਮਰ ਜਾਣਿਆ, ਹਲ ਖੜ੍ਹ ਜੂ, ਬੋਤੇ ਦੀ ਬਲੀ ਸੁੱਖਤੀ। ਤੇ ਕਹਿੰਦਾ, ਫੇਰ ਮੈਂ ਭੇਡੂ ਦੀ ਬਲੀ ਸੁੱਖੀ। ਕਹਿੰਦੀ, ਭੇਡੂ ਦੀ ਬਲੀ ਫਿਰ ਭੇਡੂ ਵੀ ਮੁੱਲ ਲੈ ਕੇ ਦੇਵੇਂਗਾ? ਕਹਿੰਦਾ, ਫੇਰ ਮੈਂ ਮੁਰਗੇ ਦੀ ਸੁੱਖ ਲਈ। ਅੱਛਾ। ਕਹਿੰਦਾ, ਜਦੋਂ ਮੈਂ ਨੇੜੇ ਆ ਗਿਆ, ਮੈਂ ਛਾਲ ਮਾਰ ਕੇ ਉਤਰਿਆ, ਦਿੱਤੀ ਤਾਂ ਕਿਸੇ ਦੀ ਬਲੀ ਨਹੀਂ। ਕਹਿੰਦੀ, ਫੇਰ ਪੀਰ ਗੁੱਸੇ ਹੋ ਜੂ। ਕਹਿੰਦਾ, ਐਂ ਤਾਂ ਮੈਂ ਜੀਅ ਦੀ ਬਲੀ ਦੇ ਆਇਆ। ਕਹਿੰਦਾ, ਕੀ? ਕਹਿੰਦਾ, ਸਿਰ ਦੀ ਜੂੰ ਮਾਰ ਕੇ ਕਹਿਤਾ ਉਹਨੂੰ ਵੀ ਇਹ ਵੀ ਜਾਨਵਰ ਹੀ ਹੈ, ਰੱਬ ਦਾ ਜੀਅ ਹੈ, ਵੱਡਾ ਹੋਇਆ ਕਿ ਛੋਟਾ ਹੋਇਆ। ਕਹਿੰਦੀ, ਮਰ ਜਾਣਿਆ, ਤੂੰ ਪੀਰ ਦੇ ਨਾਲ ਠੱਗੀ ਕਰਕੇ ਆਇਆ, ਔਖਾ ਹੋਵੇਂਗਾ। ਕਹਿਣ ਲੱਗਿਆ, ਕਹਿੰਦੀ, ਚੰਗਾ ਫਿਰ ਐਂ ਕਰ। ਅਖੇ ਹਾਂ। ਕਹਿੰਦੀ, ਤੇਲ ਵੇਚ ਕੇ ਆ। ਸਰ੍ਹੋਂ ਦੇ ਤੇਲ ਦਾ ਪੀਪਾ ਭਰਿਆ ਪਿਆ ਤੀ। ਕਹਿੰਦੀ, ਜਾ ਇਹ ਵੇਚ ਆ, ਚਾਰ ਪੈਸੇ ਲੈ ਆ ਤੇ ਆਪਾਂ ਆਟਾ ਮੁੱਲ ਲੈ ਲਾਂਗੇ, ਜਵਾਕਾਂ ਨੂੰ ਖਾਣ ਜੋਗਰੀ ਹੋਰ ਕੋਈ ਚੀਜ਼ ਲੈ ਲਾਂਗੇ, ਮੁੱਕਣ ਵਾਲੀਆਂ ਨੇ। ਕਹਿੰਦਾ, ਚੰਗਾ। ਸਿਰ ਤੇ ਧਰ ਲਿਆ, ਧਰਿਆ, ਤੁਰਿਆ ਜਾਂਦਾ ਰਾਹ ਦੇ ਵਿੱਚ ਤੇ ਪਰ ਊਂ ਕਰਦਾ ਜਾਂਦਾ ਹੈ। ਕਹਿੰਦਾ, ਕਰੀ ਤਾਂ ਰੱਬ ਨਾਲ ਠੱਗੀ ਹੋਈ ਆ, ਕਿਤੇ ਤੇਲ ਨਾ ਡੋਲ੍ਹ ਕੇ ਬਹਿ ਜਾਈਏ। ਤੇ ਭਾਈ ਤੁਰਿਆ ਗਿਆ, ਤੁਰਿਆ ਗਿਆ ਤੇ ਜਦੋਂ ਉਹ ਗਿਆ ਤੇ ਗਾਹਾਂ ਇੱਕ ਕਬਰ ਪੀਰ ਦੀ ਆਈ, ਉਹਨੇ ਦੇਖਿਆ, ਕਹਿੰਦਾ, ਕਬਰ ਆ ਗਈ। ਕਹਿੰਦਾ, ਉੱਥੇ ਵੀ ਮੈਂ ਕਬਰ ਦੀਆਂ ਸੁੱਖਾਂ ਸੁੱਖ ਸੁੱਖ ਝੂਠ ਬੋਲ ਬੋਲ ਲੰਘ ਗਿਆ। ਕਹਿੰਦਾ, ਤੂੰ ਦੂਰ ਦੀ ਹੋ ਚੱਲਦੇ ਆਂ। ਕਿਉਂ ਉਦੋਂ ਇਹ ਜ਼ਿਆਦਾ ਕਬਰ ਬਾਹਲੀ ਹੁੰਦੀ, ਇਹ ਲੋਕ ਜ਼ਿਆਦਾ ਹੁੰਦੇ ਮੀਏ ਲੋਕ। ਦੂਰ ਦੀ ਜਦੋਂ ਕਬਰ ਦੇ ਹੋਇਆ, ਉਹ ਤਾਂ ਇਹੋ ਜਿਹਾ ਪੈਰ ਤਿਲਕਿਆ ਪਈ, ਇਹ ਤਾਂ ਪੀਪਾ ਦਾ ਪੀਪਾ ਡਿੱਗ ਪਿਆ ਤੇਲ ਵਾਲਾ, ਸਾਰਾ ਡੁੱਲ੍ਹ ਗਿਆ। ਸਾਰਾ ਡੁੱਲ੍ਹਿਆ। ਕਹਿੰਦਾ, ਕਾਹਦਾ ਦੂਰ ਦੀ ਹੋਈ ਤੀ, ਜੇ ਇੱਥੇ ਹੀ ਦੋ ਤੁਪਕੇ ਪੀਰ ਦੇ ਪਾ ਕੇ ਮੱਥਾ ਟੇਕ ਦਿੰਦੇ ਨਾ, ਇਹ ਤੇਲ ਤੋਂ ਬਚ ਜਾਂਦੇ। ਆਹ ਤਾਂ ਸਾਰੇ ਡੁੱਲ੍ਹ ਗਿਆ, ਬੇਕਾਰ ਹੀ ਹੋ ਗਿਆ ਸਾਰਾ। ਖਾਲੀ ਪੀਪਾ ਲੈ ਕੇ ਮੁੜ ਆਇਆ। ਘਰ ਵਾਲੀ ਨੂੰ ਕਹਿਣ ਲੱਗਿਆ, ਕਹਿੰਦੀ, ਵੇਚ ਆਇਆ? ਕਹਿੰਦਾ, ਕਾਹਦਾ ਵੇਚ ਆਇਆ? ਉਹ ਤਾਂ ਕਹਿੰਦਾ ਸਾਰੀ ਪੀਰ ਦੀ ਕਬਰ ਕੋਲੇ ਮੇਰਾ ਤਾਂ ਪੈਰ ਤਿਲਕ ਗਿਆ, ਡੁੱਲ੍ਹ ਗਿਆ, ਸਾਰਾ ਦਾ ਸਾਰਾ ਰੇਤੇ 'ਚ ਰਲ ਗਿਆ। ਉਹ ਕਹਿਣ ਲੱਗੀ, ਮਰ ਜਾਣਿਆ, ਤੇਰੀਆਂ ਸੁੱਖਾਂ ਜਿਹੜੀਆਂ ਤੈਂ ਸੁੱਖੀਆਂ ਤੀ ਉਹ ਪੀਰ ਦੀਆਂ ਨਾ, ਉਹੀ ਸੁੱਖਾਂ ਤੇਰੇ ਗਲ ਪੈ ਗਈਆਂ। ਤੈਂ ਤਾਂ ਬਹੁਤ ਮਾੜਾ ਕੰਮ ਕਰਿਆ, ਇਹ ਕੰਮ ਤਾਂ ਤੈਂ ਕਰਨਾ ਨਹੀਂ ਸੀ। ਕਹਿੰਦਾ, ਹੁਣ ਉੱਥੋਂ ਤਾਂ ਬਚ ਗਏ, ਇਹਦੀ ਗੱਲ ਕਰ। ਕਹਿੰਦਾ, ਕਰਾਂ ਕੀ, ਜਿਹੜਾ ਇਹ ਪੀਰ ਤੀ, ਇਹਨੇ ਤਾਂ ਮੇਰੇ ਸਿਰ ਤੋਂ ਹੀ ਪੀਪਾ ਲਾਹ ਲਿਆ। ਕਹਿੰਦਾ, ਡੁੱਲ੍ਹ ਗਿਆ ਸਾਰਾ। ਉਹ ਕਹਿਣ ਲੱਗੀ, ਪਹਿਲਾਂ ਤਾਂ ਕਿਸੇ ਦੀ ਸੁੱਖੀਏ ਨਾ, ਜੇ ਸੁੱਖੀਏ ਤਾਂ ਦੇ ਦਈਏ। ਕਹਿੰਦਾ, ਮੈਨੂੰ ਤਾਂ ਐਂ ਤੀ ਵੀ ਐਂ ਸਰ ਜੂ। ਕਹਿੰਦੀ, ਤੈਂ ਤਾਂ ਪੱਟੀ ਮੇਸ ਕਰਤੀ, ਇੰਨੇ ਰੁਪਈਆਂ ਦਾ ਤੇਲ ਡੁੱਲ੍ਹ ਗਿਆ ਮਸਾਂ। ਐਂ ਤੀ ਵੀ ਚੱਲ ਜਵਾਕਾਂ ਨੂੰ ਖਾਣ ਪੀਣ ਨੂੰ ਖਰਚਾ ਆ ਜੂਗਾ, ਤੇ ਕੋਹਲੂ ਫੱਕ ਕੇ ਮੈਂ ਤੇਲ ਬਣਾਇਆ ਤੀ, ਤੂੰ ਤਾਂ ਸਾਰੇ ਹੀ ਡੋਲ੍ਹ ਆਇਆ। ਕਹਿੰਦਾ, ਹੁਣ ਮੈਨੂੰ ਕੀ ਪਤਾ ਤੀ ਵੀ ਜਿਹੜੀਆਂ ਮਗਰਲੀਆਂ ਸੁੱਖਾਂ ਵਾਲੇ ਨੇ, ਉਹ ਮਗਰ ਹੀ ਤੁਰੇ ਫਿਰਦੇ ਨੇ। ਤੇ ਇਹ ਤਾਂ ਉਹਨਾਂ ਦਾ ਕੰਮ ਹੈ। ਹੁਣ ਮੈਂ ਤਾਂ ਸਾਰਿਆਂ ਦੀਆਂ ਭੁੱਲ ਗਿਆ ਤੀ, ਮੁੱਕਰ ਗਿਆ ਤੀ ਹੌਲੀ ਹੌਲੀ ਨੇੜੇ ਆ ਕੇ। ਕਹਿੰਦਾ, ਪਰ ਰਾਤ ਆਪਣਾ ਨੁਕਸਾਨ ਉਹਨਾਂ ਨੇ ਉਦੂੰ ਬਾਹਲੇ ਦਾ ਕਰਤਾ। ਹਾਂ ਜੀ।